ਕੀ ਨਾਂ ਆ ਕੀ ਗੱਲਬਾਤ ਹੋਈ ਸਰਿੰਦਰਪਾਲ ਮੇਰਾ ਨਾਂ ਆ ਸਾਨੂੰ ਫਰਮਾਨ ਆਉਂਦੇ ਆ ਤੇ ਮੈਂ ਆਪਣੀ ਦੁਕਾਨ ਤੇ ਬਾਹਰ ਇੱਕ ਵਾਰ ਕੱਟਣ ਲਈ ਬਾਹਰ ਬੂਆ ਖੋਲ ਕੇ ਚੱਲ ਰਿਆਂ ਹੀ ਤੇ ਉਹਨਾਂ ਨੇ ਬਾਗੋਂ ਹੀ ਮੈਨੂੰ ਤਪੋਚੜਿਆ ਅੰਦਰ ਆ ਜਾ ਦੁਕਾਨ ਤੇ ਫਿਰ ਜਾਈ ਪਹਿਲੋਂ ਆਇਆ ਅੰਦਰ ਅੰਦਰ ਬਾਹਾਂ ਫਾੜ ਕੇ ਮੈਨੂੰ ਲੈ ਗਿਆ ਅੱਜ ਪ੍ਰਾਇਮਰੀ ਬਾੜ ਹੀ ਖਲੋਤੀ ਹੈ ਤੇ ਇਸ ਸਮੇਂ ਸਵੇਰੇ ਕਿੰਨੇ ਵਜੇ ਦੱਸਦੇ ਹੋ 5:00 ਵਜੇ 5 ਮਿੰਟ ਦੇ ਤੁਸੀਂ ਰੋਜ਼ਾਨਾ ਇਸ ਸਮੇਂ ਜਾਂਦੇ ਦੁਕਾਨ ਤੇ ਤੁਸੀਂ ਰੋਜ਼ਾਨਾ ਇਸ ਸਮੇਂ ਜਾਣਾ ਫਿਰ ਕੀ ਗੱਲ ਹੋਈ ਸਕਦੀ ਹੈ ਜੇ ਫਿਰ ਉਹਨਾਂ ਨੇ ਅੰਦਰ ਆਲੇ ਚਾਬੀਆਂ ਦੇ ਲਵਾ ਜੇ ਮੈਂ ਚਾਬੀਆਂ ਮੇਰੇ ਕੋਲ ਦੁਕਾਨ ਤੇ ਮੈਂ ਦੁਕਾਨ ਤੋਂ ਲੈ ਆ ਦਿੰਦਾ ਜਰਾ ਚਲੋ ਅਗਲੀ ਦੁਕਾਨ ਤੇ ਜਾਣਾ ਇੱਥੇ ਹੋਣੇ ਨੂੰ ਜੋ ਜੋ ਹੋਵੇਗਾ ਜੇ ਮੈਂ ਚਾਬੀਆਂ ਇਹਨਾਂ ਲਵਾ ਰੀਆਂ ਪਰ ਨਿਮਾ ਪਨ ਲੱਜੋ ਉਹਨਾਂ ਲਵਾ ਰੀਆਂ ਜੋ ਗੱਦੇ ਗੁੱ ਜਿੰਨਾ ਸਾਮਾਨ ਹੈ ਗਹਿਣਾ ਗੁਡੀਆਂ ਦਾ ਕੁਝ ਆਪਣਾ ਹੀ ਗਹਿਣਾ ਕਿੰਨਾ ਵੀ ਗਹਿਣਾ ਤੇ ਗਹਿਣਾ ਹੋਣਾ ਕਿ 20 30 ਲੱਖ ਦਾਣਾ ਤੇ ਕੁਝ 25 ਕੁ ਲੱਖ 30 ਲੱਖ ਲੱਗਦੀ ਹੋਣਾ ਹੂੰ ਤੇ ਉਹ ਲੈ ਕੇ ਲੁੱਟ ਕੇ ਸਭ ਕੁਝ ਲੈ ਗਿਆ ਕੀ ਕਿਸ ਕਿਹੜੇ ਕਿਹੜੇ ਹਥਿਆਰ ਸੀ ਕਿਸ ਤਰੀਕੇ ਨਾਲ ਇੱਕ ਉਹਨਾਂ ਕੋਲ ਪਰਸਵਲ ਸੀ ਇੱਕ ਦਾਤਰ ਹੀ ਦੋ ਦੋ ਚੀਜ਼ਾਂ ਐ ਮੈਂ ਵੇਖੀਆਂ ਕੀ ਕੀ ਹੁੰਦੇ ਉਹਨਾਂ ਨੇ ਕੀ ਗੱਲਬਾਤ ਕੀਤੀ ਤੁਹਾਨੂੰ ਆਉਂਦੇ ਉਹਨਾਂ ਬਸ ਆਉਂਦੇ ਵੀ ਅੱਜ ਤਾਂ ਹੀ ਅੰਦਰ ਆਜੇ ਹੋਣੀ ਬਾਹਰ ਨਹੀਂ ਜਾਣਾ ਅੰਦਰ ਆਜੇ ਦੁਕਾਨ ਤੇ ਵੀ ਨਹੀਂ ਜਾਂਦੇ ਨਾ ਆਜੋ ਤੁਸੀਂ ਜੋ ਹੈ ਸਮਾਨ ਲੁੱਟ ਕੇ ਜਿੰਨਾ ਵੀ ਹੈਗਾ ਸਾਰਾ ਖਾਣਾ ਸਮਾਨ ਸਾਰਾ ਲੁੱਟ ਕੇ ਲਮਾਰੀਆਂ ਭੰਨ ਕੇ ਸਾਰਾ ਸਮਾਨ ਲੁੱਟ ਕੇ ਲੈ ਗਏ ਜੋ ਹੋ ਜਾਏਗਾ ਮੂੰਹ ਬੰਨੇ ਸੀ ਮੂੰਹ ਬੰਨੇ ਤੁਹਾਡੇ ਹੱਥ ਪੈਰ ਵੀ ਬੰਨੇ ਮੇਰੇ ਮੇਰੇ ਚੇਪੀਆਂ ਬੰਨੀਆਂ ਮੂੰਹ ਤੇ ਤੇ ਹੱਥ ਵੀ ਬੰਨੇ ਪੈਰ ਵੀ ਬੰਨੇ ਸਾਰਾ ਕੁਝ ਬੰਨੇ ਤੁਹਾਨੂੰ ਪਿਸਤੌਲ ਪਿਸਤੌਲ ਵਿਖਾਇਆ ਹਾਂ ਪਿਸਤੌਲ ਮੇਰੇ ਪਹਿਲੇ ਮੂੰਹ 'ਚ ਰੱਖਿਆ ਮੂੰਹ ਛਾਲੇ ਹੋ ਗਿਆ ਪਿਸਤੌਲ ਵਿਖਾਇਆ ਹੁਣ ਨਾ ਕੀ ਮੰਗ ਕੰਪਲੇਟ ਕੀਤੀ ਨਹੀਂ ਪੁਲਿਸ ਨੇ ਕੰਪਲੇਟ ਕਰ ਦਿੱਤੇ ਉਹਨਾਂ ਨੂੰ ਲਿਖਾਤਾ ਕੀ ਮੰਗ ਕਰਦੇ ਮੰਗ ਕਰ ਜਾਣਾ ਸਖਤ ਸਖਤ ਸਜ਼ਾ ਹੋਣੀ ਚਾਹੀਦੀ ਸਾਡਾ ਜੋ ਵੀ ਸਮਾਨ ਗਿਆ ਹਨ ਵਾਪਸ ਮਿਲਣਾ ਚਾਹੀਦਾ ਇਹ ਸੁਲਿੰਦਰ ਕੁਮਾਰ ਜੀ ਹੈਗੇ ਆ ਚਗਾਵਾਂ ਰੋਡ ਤੇ ਉਹਨਾਂ ਦਾ ਘਰ ਆ ਉਹ ਤੇ ਉਹਨਾਂ ਦੇ ਵਾਈਫ ਸਵੇਰੇ 5 ਵਜੇ ਤੇ 5 ਵਜੇ ਕਰਿਆਨੇ ਦੀ ਦੁਕਾਨ ਦਾ ਕੰਮ ਕਰਦੇ ਆ ਤੇ ਕਰਿਆਨੇ ਦੀ ਦੁਕਾਨ ਤੇ ਜਾਣ ਲਈ ਸਵੇਰੇ 5 ਵਜੇ ਉੱਠੇ ਸੀ ਪਰ ਤਿੰਨ ਅਨੂਨ ਪਰਸਨ ਜਿਨ੍ਹਾਂ ਨੇ ਮੂੰਹ ਠੱਗੇ ਹੋਏ ਸੀ ਉਹਨਾਂ ਨੇ ਇਹਨਾਂ ਨੂੰ ਫੋਰਸ ਵੀ ਕਰਦੇ ਅੰਦਰ ਵਾਲ ਲਿਆ ਤੇ ਉਸ ਤੋਂ ਬਾਅਦ ਉਹਨਾਂ ਦੇ ਘਰ ਤੋਂ ਕੈਸ਼ ਤੇ ਜੁwellery ਜਿਹੜੀ ਆ ਉਹਨੂੰ ਚੁੱਕ ਕੇ ਲੈ ਗਏ ਇਸ ਮਸਲੇ 'ਤੇ ਮੈਂ ਮੌਕੇ ਤੇ ਆ ਗਿਆ ਆਕੀ ਇਨਵੈਸਟੀਗੇਸ਼ਨ ਕਰਕੇ ਪਰਚਾ ਦਰਜ ਕਰਕੇ ਤੇ ਇਸ ਕਰਨ ਦੀ ਕੋਸ਼ਿਸ਼ ਕਰ ਰਿਹਾ ਹਾਂ ਕੋਮੂਨ ਵਗੈਰਾ ਬੰਨੇ ਸੀ ਲੰਨਾ ਕੋਈ ਵੈਫਰ ਸੀ ਇਸ ਦੋਨਾਂ ਦੇ ਧਗੇ ਹੋਏ ਸੀ ਯਾਰ ਇਹਨਾਂ ਦੇ ਸਵਿੰਦਰ ਦੇ ਹਸਾਬ ਦੇ ਨਾਲ ਕਿ ਉਹਨਾਂ ਦੇ ਕੋਲ ਇੱਕ ਰਵਾਲਵਰ ਟਾਈਪ ਹੈਗਾ ਸੀਗਾ ਜਿਹੜਾ ਉਹਨਾਂ ਨੇ ਮੈਨੂੰ ਦਿਖਾ ਕੇ ਡਰਾ ਨਹੀਂ ਤਾ ਕੁਛ ਸੀਸੀਟੀਵੀ ਕੈਮਰੇ ਦੇਖੀ ਜਾ ਰਹੇ ਸੀਸੀਟੀਵੀ ਕੈਮਰੇ ਨੂੰ ਚੈੱਕ ਕਰਦੇ ਆ ਜੀ ਉਹਦੇ ਲਈ ਟੀਮ ਭਗਾਈ ਆ